ਸੱਤ ਮੈਂਬਰੀ ਕਮੇਟੀ ਬਣਾਈ ਸੀ ਭਰਤੀ ਪ੍ਰਕਿਰਿਆ ਲਈ, ਉਸ ਤੇ ਵੀ ਵਿਚਾਰ ਚਰਚਾ ਹੋਏਗੀ। ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਮੈਨੂੰ ਇਸ ਚੀਜ਼ ਤੋਂ ਕੋਈ ਇਤਰਾਜ਼ ਨਹੀਂ ਹੈ, ਮੈਨੂੰ ਹਟਾਓਗੇ ਤਾਂ ਮੈਂ ਆਪਣੇ ਕੱਪੜੇ ਪੈਕ ਕੀਤੇ ਹੋਏ ਨੇ, ਮੈਂ ਗੁਰੂ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਚੱਲਾਂਗਾ।
ਕਿ ਜੇ ਮੇਰੀ ਗੱਲ ਨਹੀਂ ਮੰਨੀ ਜਾਣੀ ਜਾਂ ਮੈਨੂੰ ਅਹੁਦੇ ਤੋਂ ਹਟਾਉਣਗੇ, ਮੈਂ ਤਾਂ ਕਹਿੰਦੇ ਪਹਿਲਾਂ ਹੀ ਆਪਣੇ ਕੱਪੜੇ ਬੈਗ 'ਚ ਪਾ ਕੇ ਰੱਖੇ ਆ ਤੇ ਮੈਨੂੰ ਕੋਈ ਦਿੱਕਤ ਨਹੀਂ, ਮੈਂ ਆਪਣਾ ਅਹੁਦਾ ਜਿਹੜਾ ਛੱਡ ਕੇ ਤੁਰ ਜਾਵਾਂਗਾ ਇੱਥੋਂ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਮਹਾਨ ਹੈ ਔਰ ਸਿੱਖ ਕੌਮ ਦੀ ਸ਼ਾਨ ਹੈ। ਉਸ ਅਕਾਲ ਤਖਤ ਦੀ ਫਸੀਲ ਤੇ ਖੜੇ ਹੋ ਕੇ ਫੈਸਲਾ ਸੁਣਾਇਆ ਗਿਆ, ਸੱਤ ਮੈਂਬਰੀ ਕਮੇਟੀ ਬਣਾਈ ਗਈ ਔਰ ਰੁਲ ਗਈ ਸੱਤ ਮੈਂਬਰੀ ਕਮੇਟੀ। ਸਵਾਲ ਇਸ ਗੱਲ ਦਾ ਹੈ, ਮੈਂ ਕਹਿੰਦਾ ਕਿ ਸੱਤ ਮੈਂਬਰੀ ਕਮੇਟੀ akalidal ਦੀ ਪਾਰਟੀ, akalidal ਦਾ ਪ੍ਰਧਾਨ, ਦੁਨੀਆ ਭਰ 'ਚ ਬੈਠਾ ਜਿਹੜਾ ਸਿੱਖ ਭਾਈਚਾਰਾ ਉਹਦੇ ਲਈ ਸਾਰਾ ਕੁਝ ਛੋਟਾ ਹੈ, ਅਕਾਲ ਤਖਤ ਨਾਲੋਂ ਉੱਪਰ ਕੁਝ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਜਥੇਦਾਰ ਰਘਬੀਰ ਸਿੰਘ ਹੁਰਾਂ ਵੱਲੋਂ ਦਿੱਤਾ ਗਿਆ ਬਿਆਨ ਸੁਰਖੀਆਂ ਦਾ ਹਿੱਸਾ ਬਣ ਚੁੱਕਿਆ ਹੈ, ਕਿਉਂਕਿ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਜੇਕਰ ਮੈਨੂੰ ਅਹੁਦੇ ਤੋਂ ਹਟਾਇਆ ਜਾਂਦਾ ਤਾਂ ਮੈਂ ਬਿਲਕੁਲ ਆਪਣੇ ਕੱਪੜੇ ਪੈਕ ਕਰ ਲਏ ਨੇ ਤੇ ਮੈਂ ਇਸ ਚੀਜ਼ ਲਈ ਤਿਆਰ ਬਰ ਤਿਆਰ ਹਾਂ। ਜਿਸ ਨੇ ਨਾ ਸਿਰਫ ਸਿੱਖ ਸੰਗਤ ਦੇ ਵਿੱਚ, ਸਿੱਖ ਪੰਥ ਦੇ ਵਿੱਚ ਜਿਹੜੀ ਹਲਚਲ ਹੈ ਕੀਤੀ ਹੈ, ਨਾਲ ਨਾਲ ਸਿਆਸਤ ਦੇ ਵਿੱਚ ਵੀ ਇਸ ਬਾਬਤ ਹਲਚਲ ਜ਼ਰੂਰ ਹੋਈ ਹੈ। ਉਸ ਤੋਂ ਇਲਾਵਾ ਗੱਲ ਕਰਾਂਗੇ ਭਾਜਪਾ ਦੀ ਤੇ congress ਦੀ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਾਬਾ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜਥੇਦਾਰ ਸਾਹਿਬ ਦੀ। ਜਥੇਦਾਰ ਸਾਹਿਬ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ ਹੈ, ਪਹਿਲਾਂ ਤਾਂ ਉਹਨਾਂ ਨੇ ਇੱਕ ਵਾਰ ਫਿਰ ਤੋਂ ਅਪੀਲ ਕੀਤੀ ਹੈ ਕਿ ਧਾਮੀ ਸਾਹਿਬ ਆਪਣਾ ਅਸਤੀਫਾ ਵਾਪਸ ਲੈ ਲੈਣ, ਪਰ ਉਸ ਤੋਂ ਬਾਅਦ ਅਗਲੀ ਗੱਲ ਉਹਨਾਂ ਨੇ ਕੀਤੀ ਹੈ ਕਿ ਅਸੀਂ ਜਲਦ ਹੀ ਮੀਟਿੰਗ ਹੈ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਬੁਲਾ ਰਹੇ ਹਾਂ, ਜਿਸ ਤੇ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਬਣਾਈ ਸੀ ਭਰਤੀ ਪ੍ਰਕਿਰਿਆ ਲਈ, ਉਸ ਤੇ ਵੀ ਵਿਚਾਰ ਚਰਚਾ ਹੋਏਗੀ। ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਮੈਨੂੰ ਇਸ ਚੀਜ਼ ਤੋਂ ਕੋਈ ਇਤਰਾਜ਼ ਨਹੀਂ ਹੈ, ਮੈਨੂੰ ਹਟਾਓਗੇ ਤਾਂ ਮੈਂ ਆਪਣੇ ਕੱਪੜੇ ਪੈਕ ਕੀਤੇ ਹੋਏ ਨੇ, ਮੈਂ ਗੁਰੂ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਚੱਲਾਂਗਾ। ਕਿਵੇਂ ਦੇਖਦੇ ਹੋ ਇਸ ਵੱਡੇ ਬਿਆਨ ਨੂੰ?
ਵੱਡਾ ਮਾਮਲਾ ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਪੰਥ ਦੀ, ਸ਼੍ਰੋਮਣੀ akalidal ਦੀ ਗੱਲ ਕਰ ਲਈਏ, ਭਰਤੀ ਮੁਹਿੰਮ ਦੀ ਗੱਲ ਕਰ ਲਈਏ, ਅਕਾਲ ਤਖਤ ਸਾਹਿਬ ਦੇ ਸਤਿਕਾਰ ਦੀ, ਮਾਣ ਦੀ ਗੱਲ ਕਰ ਲਈਏ, ਤਾਂ ਸਾਰੀਆਂ ਤੰਦਾਂ ਜਾ ਕੇ ਜਿਹੜੀਆਂ ਹੈਗੀਆਂ ਅਕਾਲ ਤਖਤ ਸਾਹਿਬ ਨਾਲ ਸਿੱਧੇ ਤੌਰ ਤੇ, ਤੇ ਫੇਰ ਜਿਹੜੇ ਉਹਨਾਂ ਦੀ ਸੇਵਾ ਕਰ ਰਹੇ ਆ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਗਿਆਨੀ ਰਘਬੀਰ ਸਿੰਘ। ਦੋ ਦਸੰਬਰ ਤੋਂ ਅੱਜ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਇੱਥੇ ਤੱਕ ਪਹੁੰਚਿਆ ਜਿਹੜਾ ਪੜਾਅ, ਤਾਂ ਸਾਰੇ ਸਿਲਸਿਲੇ 'ਚ ਜਦੋਂ ਵੀ ਕਦੇ ਇਹਨਾਂ ਮੁੱਦਿਆਂ ਤੇ ਗੱਲ ਆਉਂਦੀ ਹੈ ਤਾਂ ਗਿਆਨੀ ਰਘਬੀਰ ਸਿੰਘ ਦਾ ਜ਼ਿਕਰ ਜ਼ਰੂਰ ਆਉਂਦਾ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਹੈ ਔਰ ਉਹਨਾਂ ਦੀ ਅਗਵਾਈ 'ਚ ਦੋ ਦਸੰਬਰ ਦੇ ਫੈਸਲੇ ਲਏ ਗਏ ਸੀ ਸਾਰੇ, ਜਿਨ੍ਹਾਂ ਨੂੰ ਲਾਗੂ ਕਰਨ ਨਾ ਕਰਨ, ਵੱਖ-ਵੱਖ ਵਿਵਾਦ, akalidal ਕੀ ਕਹਿੰਦਾ ਹੈ, ਗਿਆਨੀ ਹਰਪ੍ਰੀਤ ਸਿੰਘ ਕੀ ਕਹਿੰਦੇ ਹੈ, akalidal ਸੁਧਾਰ ਲਹਿਰ ਦੇ ਆਗੂ, ਬਹੁਤ ਕੁਝ ਜਾਣੀ ਇੰਨਾ ਕੁਝ ਖਿਲਾਰਾ ਹੈਗਾ, ਜੇ ਆਪਾਂ ਇਹ ਤੇ ਗੱਲ ਕਰਨ ਲੱਗੇ ਤਾਂ ਸ਼ਾਇਦ ਆਪਣਾ ਪ੍ਰੋਗਰਾਮ ਸਾਰਾ ਇਸੇ ਤੇ ਵੀ ਸਿਮਟ ਸਕਦਾ ਹੈ।
ਜੀ,
ਪਰ ਇੱਕ ਗੱਲ ਬੜੀ ਅਹਿਮ ਹੈ ਕਿ ਸਾਰੇ ਸੂਤਰਧਾਰ ਸਾਰੇ ਸਿਲਸਿਲੇ 'ਚ ਗਿਆਨੀ ਰਘਬੀਰ ਸਿੰਘ ਦੀ ਅਹਿਮੀਅਤ, ਕਿਉਂਕਿ ਲਗਾਤਾਰ ਉਹੀ ਸਾਰੇ ਮਾਮਲਿਆਂ ਦੀ ਨਜ਼ਰਸਾਨੀ ਕਰ ਰਿਹਾ, ਉਹੀ ਆਦੇਸ਼ ਦੇਣ ਵਾਲੇ ਆ, ਉਹਨਾਂ ਦੀ ਅਗਵਾਈ ਹੇਠ ਹੀ ਸਾਰੀਆਂ ਮੀਟਿੰਗਾਂ ਹੋਈਆਂ।
ਜੀ,
ਹੁਣ ਵੱਡੀ ਗੱਲ ਇਹ ਹੈ, ਬਾਕੀ ਚਲੋ ਆਪਾਂ ਉਸ ਇਸ਼ੂ ਤੇ ਗੱਲ ਕਰਾਂਗੇ, ਪਰ ਜੋ ਜਥੇਦਾਰ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਗੱਲ ਕਹੀ ਹੈ ਕਿ ਜੇ ਮੇਰੀ ਗੱਲ ਨਹੀਂ ਮੰਨੀ ਜਾਣੀ ਜਾਂ ਮੈਨੂੰ ਅਹੁਦੇ ਤੋਂ ਹਟਾਉਣਗੇ, ਮੈਂ ਤਾਂ ਕਹਿੰਦੇ ਪਹਿਲਾਂ ਹੀ ਆਪਣੇ ਕੱਪੜੇ ਬੈਗ 'ਚ ਪਾ ਕੇ ਰੱਖੇ ਆ ਤੇ ਮੈਨੂੰ ਕੋਈ ਦਿੱਕਤ ਨਹੀਂ, ਮੈਂ ਆਪਣਾ ਅਹੁਦਾ ਜਿਹੜਾ ਛੱਡ ਕੇ ਤੁਰ ਜਾਵਾਂਗਾ ਇੱਥੋਂ। ਸਵਾਲ ਗਿਆਨੀ ਰਘਬੀਰ ਸਿੰਘ ਦੇ ਕੱਪੜੇ ਪੈਕ ਕਰਨ ਜਾਂ ਬੈਗ 'ਚ ਪਾਉਣ ਦਾ ਨਹੀਂ, ਸਵਾਲ ਅਕਾਲ ਤਖਤ ਦੇ ਜਥੇਦਾਰ ਦਾ ਹੈ, ਜਿਨ੍ਹਾਂ ਵੱਲੋਂ ਬਿਆਨ ਦਿੱਤਾ ਗਿਆ। ਮੈਂ ਇਹ ਗੱਲ ਜ਼ਰੂਰ ਆਪਾਂ ਦੇਖੋ ਧਾਰਮਿਕ ਤੌਰ ਤੇ ਓਨੇ ਪਰਪੱਕ ਨਹੀਂ ਹੋਵਾਂਗੇ, ਪਰ ਜਰਨਲਿਸਟ ਲੰਬੇ ਸਮੇਂ ਤੋਂ ਆਪਾਂ ਵੱਖ ਵੱਖ ਮੁੱਦਿਆਂ ਦੇ ਪੋਲੀਟੀਕਲ ਅਤੇ ਧਾਰਮਿਕ ਨੂੰ ਕਵਰ ਕਰਦੇ ਆ ਰਹੇ ਹਾਂ। ਜੇ ਜਿਹੜੀਆਂ ਸਾਡੀਆਂ ਸੰਸਥਾਵਾਂ ਹੈ ਪੰਥ ਨੂੰ ਹੀ ਘਰਾਂ ਨੂੰ ਤੋਰ ਦੇਣਗੀਆਂ ਤਾਂ ਫਿਰ ਪੰਥ ਦੀ ਗੱਲ ਕੌਣ ਕਰੇਗਾ? ਅਕਾਲ ਤਖਤ ਦੇ ਜਥੇਦਾਰ ਹੀ ਜੇ ਕਹਿਣ ਲੱਗੇ ਕਿ ਮੈਂ ਤਾਂ ਤਿਆਰ ਹਾਂ, ਬੈਗ 'ਚ ਕੱਪੜੇ ਪਾਏ ਆ, ਘਰ ਨੂੰ ਜਾਣ ਨੂੰ ਤਿਆਰ ਹਾਂ, ਮੈਨੂੰ ਕੋਈ ਪਰਵਾਹ ਨਹੀਂ, ਇਹ ਸਥਿਤੀ ਕਿਉਂ ਪੈਦਾ ਹੋਈ?
ਜੀ,
ਮੈਂ ਸਮਝਦਾ ਕਿ ਉਹਦੇ ਨਾਲੋਂ ਬਾਕੀ ਸਭ ਛੋਟੀਆਂ ਗੱਲਾਂ ਹੈ। ਦੇਖੋ ਕਿਸੇ ਦੀ ਰਾਏ ਇਹਦੇ ਤੇ ਹੋ ਸਕਦੀ ਹੈ, ਕਿਤੇ ਮਤਭੇਦ ਹੋ ਸਕਦੇ ਹੈ, ਕਿਉਂਕਿ ਹਰ ਇੱਕ ਨੂੰ ਅਧਿਕਾਰ ਹੈ ਗੱਲ ਕਹਿਣ ਦਾ। ਸ਼੍ਰੋਮਣੀ akalidal ਦੀ ਭਰਤੀ ਦੀ ਆਪਾਂ ਗੱਲ ਕਰ ਲਈਏ, ਉਹਦੇ ਲਈ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਹੇਠ, ਉਹਨਾਂ ਦੇ ਆਦੇਸ਼ ਦੇ ਹੇਠ ਸੱਤ ਮੈਂਬਰੀ ਕਮੇਟੀ ਬਣਾਈ ਗਈ।
ਜੀ,
ਉਹ ਸੱਤ ਮੈਂਬਰੀ ਕਮੇਟੀ ਕਿਸ ਕਦਰ ਜਿਹੜੀ ਰੁਲ ਗਈ, ਮੈਂ ਰੁਲ ਗਈ ਸ਼ਬਦ ਵਰਤਾਂਗਾ ਕਿਉਂਕਿ ਉਹਦੇ ਮੁਤਾਬਕ ਕਾਰਵਾਈ ਕੋਈ ਨਹੀਂ ਹੋਈ।
ਹੂੰ,
ਉਹ ਕਮੇਟੀ ਦੇ ਮੈਂਬਰ ਹੀ, ਜਿਸ ਅਸੀਂ ਹਮੇਸ਼ਾ, ਮੈਂ ਅਕਸਰ ਕਈ ਵਾਰੀ ਦੁਹਰਾਉਣਾ ਦਰਸ਼ਕਾਂ ਦੇ ਅੱਗੇ, ਚੰਗੀ ਗੱਲ ਨੂੰ ਕਹਿੰਦੇ ਵਾਰ-ਵਾਰ ਦੁਹਰਾਇਆ ਜਾਏ, ਕੋਈ ਮਾੜੀ ਗੱਲ ਨਹੀਂ ਹੁੰਦੀ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਮਹਾਨ ਹੈ ਔਰ ਸਿੱਖ ਕੌਮ ਦੀ ਸ਼ਾਨ ਹੈ। ਉਸ ਅਕਾਲ ਤਖਤ ਦੀ ਫਸੀਲ ਤੇ ਖੜੇ ਹੋ ਕੇ ਫੈਸਲਾ ਸੁਣਾਇਆ ਗਿਆ, ਸੱਤ ਮੈਂਬਰੀ ਕਮੇਟੀ ਬਣਾਈ ਗਈ ਔਰ ਰੁਲ ਗਈ ਸੱਤ ਮੈਂਬਰੀ ਕਮੇਟੀ।
ਜੀ,
ਉਹਦੇ ਜਿਹੜੇ ਮੈਂਬਰ ਬਚੇ ਆ ਪੰਜ, ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਅਸਤੀਫਾ ਦੇ ਕੇ ਘਰ ਬੈਠੇ ਆ। ਕਿਉਂ? ਪ੍ਰਸਥਿਤੀਆਂ ਇਹੋ ਜਿਹੀਆਂ ਪੈਦਾ ਹੋ ਗਈਆਂ, ਬਜ਼ੁਰਗ ਆਗੂ ਆ, ਮਾਣ ਸਤਿਕਾਰ ਨਾਲ ਲਿਆਂਦਾ ਸੀ ਕਮੇਟੀ 'ਚ, ਕਿਉਂ ਹੁਣ ਉਹਨਾਂ ਨੇ ਆਪਣਾ ਬੁਢਾਪਾ ਰੋਲਣ ਲਈ ਤਾਂ ਨਹੀਂ ਨਾ ਜਾਣਾ, ਜੇ ਉਹਨਾਂ ਦੀ ਕੋਈ ਗੱਲ ਸਿਆਣਪ ਨਾਲ ਸੁਣੀ ਜਾਏਗੀ ਤਾਂ ਤਾਂ ਹੀ ਜਾਣਗੇ।
ਜੀ ਬਿਲਕੁਲ।
ਬਡੂੰਗਰ ਸਾਹਿਬ ਬੜੇ ਸੰਜੀਦਾ ਵਿਦਵਾਨ ਆਗੂ ਹੈ। ਦੂਜੀ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦਾ ਮੌਜੂਦਾ ਪ੍ਰਧਾਨ ਅੱਜ ਵੀ ਪ੍ਰਧਾਨ ਨੇ, ਅਹੁਦੇ ਤੇ ਅਜੇ ਬੇਸ਼ੱਕ ਉਹਨਾਂ ਨੇ ਅਸਤੀਫਾ ਦਿੱਤਾ, ਉਹ ਹੈਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ।
ਜੀ।
ਉਹ ਉਸ ਕਮੇਟੀ ਦੇ ਕਨਵੀਨਰ ਸੀ, ਉਹਨਾਂ ਨੂੰ ਅਸਤੀਫਾ ਦੇ ਕੇ ਘਰ ਬੈਠਣਾ ਪੈ ਗਿਆ। ਹੁਣ ਜਥੇਦਾਰ ਸਾਹਿਬ ਵੀ ਕਹਿੰਦੇ ਵੀ ਮੈਂ ਵੀ ਜਾਣ ਨੂੰ ਤਿਆਰ ਹਾਂ। ਜੇ ਜਥੇਦਾਰ ਨੇ ਇਹ ਗੱਲ ਕਹਿਤੀ ਹੈ ਤਾਂ ਫਿਰ ਮੈਂ ਸਮਝਦਾ ਕਿ ਪੰਥ ਵੱਲੋਂ ਭਰਤੀ ਕਰਨ ਦੇ ਮਾਮਲੇ ਦੀ ਗੱਲ ਕਰ ਲਈਏ ਆਪਾਂ, ਚਾਹੇ ਪਰਚੀਆਂ ਪੈਂਤੀ ਲੱਖ ਵੰਡ ਲਈਏ ਤੇ ਚਾਹੇ ਵੰਡ ਲਈਏ ਚਾਲੀ ਲੱਖ ਭਰਤੀ ਕਰ ਲਈਏ, ਜੇ ਅਕਾਲ ਤਖਤ ਦਾ ਜਥੇਦਾਰ ਹੀ ਨਹੀਂ ਕੋਈ ਕੋਈ ਗੁਣੀ ਸੁਣੀ ਸੁਣਾਈ ਗੱਲ ਆਪਾਂ ਸੂਤਰਾਂ ਦੇ ਰਾਹੀਂ ਗੱਲ ਕਰ ਰਹੇ ਹਾਂ, ਆਪਾਂ ਆਪਣੇ ਦਰਸ਼ਕਾਂ ਨਾਲ ਉਸ ਗੱਲ ਦੀ ਸਾਂਝ ਪਾ ਰਹੇ ਹਾਂ ਜਿਹੜੀ ਗੱਲ ਅਕਾਲ ਤਖਤ ਦੇ ਜਥੇਦਾਰ ਨੇ ਖੁਦ ਮੀਡੀਆ 'ਚ ਆ ਕੇ ਕਹੀ ਹੈ ਕਿ ਮੈਂ ਤਾਂ ਬੈਗ 'ਚ ਕੱਪੜੇ ਪਾਏ ਹੈ, ਆਪਣਾ ਅਹੁਦਾ ਛੱਡਣ ਲਈ ਤਿਆਰ ਹਾਂ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਇਹ ਸਥਿਤੀ ਪੈਦਾ ਕਿਉਂ ਹੋਈ? ਸਵਾਲ ਇਸ ਗੱਲ ਦਾ ਹੈ। ਮੈਂ ਕਹਿੰਦਾ ਕਿ ਸੱਤ ਮੈਂਬਰੀ ਕਮੇਟੀ, akalidal ਦੀ ਭਰਤੀ, akalidal ਦਾ ਪ੍ਰਧਾਨ, ਦੁਨੀਆ ਭਰ 'ਚ ਬੈਠਾ ਜਿਹੜਾ ਸਿੱਖ ਭਾਈਚਾਰਾ ਉਹਦੇ ਲਈ ਸਾਰਾ ਕੁਝ ਛੋਟਾ ਹੈ, ਅਕਾਲ ਤਖਤ ਨਾਲੋਂ ਉੱਪਰ ਕੁਝ ਨਹੀਂ ਹੈ। ਅਸੀਂ ਉਸ ਫਸੀਲ ਤੋਂ ਖੜੇ ਹੋ ਕੇ ਐਲਾਨ ਜਿਨ੍ਹਾਂ ਅੱਗੇ ਸਿਰ ਝੁਕਾਇਆ ਉਹਨਾਂ ਨੂੰ ਲਾਗੂ ਕਰਨ 'ਚ ਇੱਦਾਂ ਦੀਆਂ ਪ੍ਰਸਥਿਤੀਆਂ ਬਣ ਜਾਣ। ਆਪਾਂ ਬਹੁਤ ਸਾਰੇ ਮੁੱਦਿਆਂ ਤੇ ਗੱਲ ਕਰਦੇ ਹਾਂ, ਪੋਲੀਟੀਕਲ ਮਾਮਲੇ ਤੇ ਗੱਲ ਕਰਦੇ ਹਾਂ, ਪੋਲੀਟੀਕਲ ਪਾਰਟੀਆਂ ਦੇ ਮਤਭੇਦਾਂ ਦੀ ਗੱਲ ਕਰਦੇ ਹਾਂ, ਪਰ ਆਪਾਂ ਹੁਣ ਉਹ ਸੰਵੇਦਨਸ਼ੀਲ ਮੁੱਦੇ ਤੇ ਗੱਲ ਕਰਦੇ ਹਾਂ ਜਿਹਦੇ ਲਈ ਸਮਝਦਾ ਕਿ ਪੰਜਾਬੀਆਂ ਲਈ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਲਈ ਸ਼ਾਇਦ ਪੋਲੀਟੀਕਲ ਪਾਰਟੀਆਂ ਤੇ ਹੋਰ ਸਾਰੇ ਮਾਮਲਿਆਂ ਨਾਲੋਂ ਪੰਜਾਬੀ ਰੋਟੀ ਤੋਂ ਭੁੱਖਾ ਰਹਿ ਸਕਦਾ ਹੈ,
ਜੀ।
ਪੰਜਾਬੀ ਕੋਈ ਵੀ ਜਿਹੜਾ ਹੈਗਾ ਆਪਣੀ ਕੁਰਬਾਨੀ ਦੇ ਸਕਦਾ ਹੈ। ਅਸੀਂ ਆਪਣੇ ਸ਼ਹੀਦਾਂ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, ਪਰ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਂਦੇ ਆ ਜਾ ਕੇ ਸਾਰੇ, ਤੇ ਉਸ ਅਕਾਲ ਤਖਤ ਦੀ ਫਸੀਲ ਤੋਂ ਜਿਹੜੇ ਲਏ ਗਏ ਫੈਸਲੇ ਹੈ ਤੇ ਉਹਨਾਂ ਦੇ ਜਿਹੜੇ ਜਥੇਦਾਰ ਆ ਉਹਨਾਂ ਵੱਲੋਂ ਅੱਜ ਆਇਆ ਬਿਆਨ, ਫਿਰ ਸਾਡੀਆਂ ਸੰਸਥਾਵਾਂ ਉਹਨਾਂ ਦੀ ਲੀਡਰਸ਼ਿਪ ਨੂੰ ਕਟਹਿਰੇ ਤਾਂ ਖੜਾ ਹੋਣਾ ਹੀ ਪਏਗਾ।
ਬਿਲਕੁਲ।
ਆਖਰ ਕੋਈ ਤਾਂ ਜਵਾਬਦੇਹ ਹੋਏਗਾ ਕਿ ਆਖਰ ਪੰਥ ਇਸ ਕਦਰ ਕਿਉਂ ਲੁੱਟਿਆ ਜਾ ਰਿਹਾ ਹੈ?
ਜੀ
ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਉਹਨਾਂ ਨੂੰ ਬਿਆਨ ਕਿਉਂ ਦੇਣਾ ਪਿਆ? ਕੋਈ ਤਾਂ ਜਵਾਬਦੇਹ ਹੋਏਗਾ ਕਿ ਨਹੀਂ ਹੋਏਗਾ?
ਜੀ ਬਿਲਕੁਲ।
ਆਖਰ ਕੌਣ ਜਵਾਬ ਦੇਗਾ? ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ ਨਤਮਸਤਕ ਹੁੰਦੇ ਹਾਂ, ਅਸੀਂ ਅਰਦਾਸ ਕਰਦੇ ਹਾਂ ਸਭ ਕਾਸੇ ਲਈ ਕਿ ਉਹਦੀ ਬਦੌਲਤ ਹੈ ਸਾਰਾ ਕੁਝ। ਉਸੇ ਗੁਰੂ ਘਰ ਦੇ ਵਿੱਚੋਂ ਜਿਹੜੇ ਵਰਤਾਰੇ ਹੋ ਰਹੇ ਹੈ, ਕੌਣ ਹੈ ਜਵਾਬਦੇਹ?
ਜੀ।
ਆਪਾਂ ਇਸ ਮਾਮਲੇ ਤੇ ਮੈਂ ਅੱਜ ਗੱਲ ਨਹੀਂ ਕਰਨਾ ਚਾਹਾਂਗਾ ਕਿ ਸੱਤ ਮੈਂਬਰੀ ਕਮੇਟੀ ਦਾ ਕੀ ਬਣਿਆ, ਕੀ ਨਹੀਂ ਬਣਿਆ, ਐਡਵੋਕੇਟ ਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਵਾਪਸ ਆਉਂਦਾ ਕਿ ਨਹੀਂ ਆਉਂਦਾ। ਬੀਇੰਗ ਏ ਜਰਨਲਿਸਟ ਮੈਂ ਲੰਬੇ ਸਮੇਂ ਤੋਂ ਪੰਥਕ ਮਾਮਲਿਆਂ ਨੂੰ ਕਵਰ ਕਰਦਾ ਰਿਹਾ। ਮੇਰੇ ਲਿਹਾਜ਼ ਨਾਲ ਮੇਰੀ ਸੋਚ ਹੈ ਕਿ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ ਹੈ, ਉਸ ਮਾਮਲੇ ਤੇ ਪਹਿਲਾਂ ਪੰਥ ਨੂੰ ਨਿਬੇੜਾ ਕਰਨਾ ਚਾਹੀਦਾ ਹੈ ਕਿ ਕੀ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਤਿਕਾਰ ਜਾਂ ਅਕਾਲ ਤਖਤ ਦਾ ਸਤਿਕਾਰ ਕਰਦੇ ਹਾਂ, ਜਿਹਦੇ ਬਾਰੇ ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ।
ਜੀ
ਐਸਜੀਪੀਸੀ, ਭਰਤੀ ਦੀ ਮੁਹਿੰਮ, ਉਸ ਤੋਂ ਸਭ ਤੋਂ ਹੇਠਲੀਆਂ ਗੱਲਾਂ, ਆਖਰ ਕਦੇ ਇਹਨਾਂ ਗੱਲਾਂ ਦੇ ਜਵਾਬ ਤਾਂ ਫਿਰ ਲਏ ਜਾਣਗੇ। ਜੀ।
ਜੀ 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 ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ suniljakhar ਹੁਣਾਂ ਦੀ। ਪੰਜਾਬ ਭਾਜਪਾ ਦੇ ਪ੍ਰਧਾਨ ਨੇ ਅੱਜ ਉਹਨਾਂ ਨੇ ਆਪਣੇ ਨਿਵਾਸ ਸਥਾਨ ਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੀ ਗੱਲ ਇਹ ਰਹੀ ਕਿ ਉਹਨਾਂ ਨੇ ਦੋ ਅਹਿਮ ਮੁੱਦੇ ਛੇੜੇ। ਪਹਿਲਾ ਮੁੱਦਾ ਕਹਿੰਦੇ ਜੇ ਕੇਂਦਰ ਦੀ ਨੀਤੀ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ ਨਹੀਂ ਪਸੰਦ ਆਈ, ਪੰਜਾਬ ਸਰਕਾਰ ਆਪਦੀ ਨੀਤੀ ਬਣਾ ਲਵੇ, ਨੀਤੀ ਬਣਾ ਕੇ ਕਿਸਾਨਾਂ ਨੂੰ ਦਿਖਾ ਲਵੇ ਤੇ ਉਸ ਨੂੰ ਲਾਗੂ ਕਰ ਦੇਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਹਿੰਦੇ, ਪਰ ਉਹਦੇ ਲਈ ਹਿੰਮਤ ਹੋਣੀ ਚਾਹੀਦੀ ਹੈ। ਯਾਨੀ ਕਿ ਸਿੱਧੇ ਤੌਰ ਤੇ ਚੈਲੰਜ ਕੀਤਾ ਗਿਆ। ਤੇ ਨਾਲ ਨਾਲ ਗੱਲ ਉਹਨਾਂ ਨੇ ਪੰਜਾਬ ਦੇ ਪਾਣੀਆਂ ਦੀ ਵੀ ਕੀਤੀ ਹੈ ਜੋ ਕਿ ਦਿਨ ਬ ਦਿਨ ਡੂੰਘੇ ਜਾ ਰਹੇ ਹੈ। ਕਿਵੇਂ ਦੇਖਦੇ ਇਸ ਨੂੰ?
ਬਿਲਕੁਲ ਇਹਦੇ ਬਾਰੇ ਕੋਈ ਦੋ ਰਾਏ ਨਹੀਂ। suniljakhar ਕੱਦਾਵਰ ਪੰਜਾਬ ਦੇ ਆਗੂ, ਮੈਂ ਹਮੇਸ਼ਾ ਹੀ ਕਹਿਣਾ ਉਹਨਾਂ ਬਾਰੇ ਸੁਲਝੇ ਹੋਏ ਖਾਤੇ ਤੇ ਖੇਤੀ ਮੁੱਦਿਆਂ ਤੇ ਬੜੀ ਮਹਾਰਤ ਰੱਖਦੇ ਆ। ਆਪਾਂ ਅੱਗੇ ਕਈ ਵਾਰੀ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਦੇ ਹਾਂ ਕਿ ਜਦੋਂ ਵਿਧਾਨ ਸਭਾ 'ਚ ਬੋਲਦੇ ਸੀ ਤਾਂ ਵਿਧਾਨ ਸਭਾ ਸਾਰੀ ਜਿਹੜੀ ਹੈਗੀ ਹੈ ਸਾਹ ਰੋਕ ਕੇ ਸੁਣਦੀ ਸੀਗੀ ਜਾਖੜ ਸਾਹਿਬ ਖੇਤੀ ਮੁੱਦੇ ਤੇ ਕੀ ਗੱਲ ਕਹਿੰਦੇ ਆ। ਮੈਂ ਅਕਸਰ ਕਹਿੰਦਾ ਰਿਹਾ ਕਿ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਉਹ ਪੂਰੇ ਸਦਨ ਨੂੰ ਕਹਿੰਦੇ ਸੀ ਕਿ ਜਾਖੜ ਸਾਹਿਬ ਹੁਣ ਇਸ ਮੁੱਦੇ ਤੇ ਗੱਲ ਕਰ ਰਹੇ ਆ, ਆਪਾਂ ਬਾਅਦ 'ਚ ਕੋਈ ਹੋਰ ਗੱਲਾਂ ਕਰਾਂਗੇ। ਸੋ ਜਾਖੜ ਸਾਹਿਬ ਨੇ ਜਦੋਂ ਪਾਣੀਆਂ ਦੀ ਗੱਲ ਕੀਤੀ ਹੈ, ਖੇਤੀ ਨੀਤੀ ਦੀ ਗੱਲ ਕੀਤੀ ਹੈ, ਤਾਂ ਇਹ ਮਾਮਲਾ ਇਸ ਬਾਰੇ ਕੋਈ ਦੋ ਰਾਏ ਨਹੀਂ। ਪਰ ਇਹਦੇ ਦੋ ਪਹਿਲੂ ਆ। ਦੇਖੋ, ਇੱਕ ਤਾਂ ਪੰਜਾਬ ਸਰਕਾਰ ਬਾਰੇ ਗੱਲ ਕੀਤੀ ਉਹਨਾਂ ਨੇ
ਜੀ
ਕਿ ਕਿ ਪੰਜਾਬ ਸਰਕਾਰ ਨੂੰ ਆਪਣੀ ਖੇਤੀ ਨੀਤੀ ਤਿਆਰ ਕਰਨੀ ਚਾਹੀਦੀ ਹੈ। ਬਿਲਕੁਲ ਲੰਬਾ ਸਮਾਂ ਹੋ ਗਿਆ, ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਆਪਣੇ ਵਿਦਵਾਨਾਂ ਦੀ ਰਾਏ ਲੈ ਰਹੇ ਹਾਂ, ਮਾਹਰਾਂ ਦੀ ਰਾਏ ਲੈ ਰਹੇ ਹਾਂ, ਤੇ ਅਜੇ ਤੱਕ ਠੋਸ ਤੌਰ ਤੇ ਕੋਈ ਸਾਹਮਣੇ ਨਹੀਂ ਆਇਆ। ਸਵਾਲ ਉਠਾਉਣਾ ਉਹਨਾਂ ਦਾ ਬਣਦਾ ਹੈ, ਸੁਭਾਵਿਕ ਹੈ। ਦੂਜੀ ਗੱਲ, ਜਾਖੜ ਸਾਹਿਬ ਦੇਖੋ ਸੁਲਝੇ ਹੋਏ ਆਗੂ ਆ, ਉਹਨਾਂ ਨੇ ਆਪਣੀ ਪਾਰਟੀ ਨੂੰ ਡਿਫੈਂਡ ਕਰਨਾ ਹੀ ਕਰਨਾ ਹੈ। ਪਰ ਜਾਖੜ ਸਾਹਿਬ ਇਹ ਗੱਲ ਨਹੀਂ ਹੋ ਸਕਦੀ ਕਿ ਆਪਾਂ ਕਹੀਏ ਕਿ ਪੰਜਾਬ ਸਰਕਾਰ ਦਾ ਜ਼ਿੰਮੇਵਾਰ ਹੈ, ਕੇਂਦਰ ਸਰਕਾਰ ਜਿਹੜੀ ਹਿੰਦੁਸਤਾਨ ਲਈ ਜ਼ਿੰਮੇਵਾਰ ਹੈ। ਜਾਖੜ ਜੀ, ਪੰਜਾਬ ਸਰਕਾਰ ਵੀ ਉਸ ਦਾ ਹੀ ਇੱਕ ਹਿੱਸਾ ਹੈ ਕੇਂਦਰ ਦਾ, ਸਰਕਾਰ ਦਾ ਔਰ ਹਿੰਦੁਸਤਾਨ ਦਾ। ਜੇ ਖੇਤੀ ਨੀਤੀ ਨੂੰ ਲੈ ਕੇ ਸਮੱਸਿਆਵਾਂ ਖੜੀਆਂ ਹੋ ਰਹੀਆਂ, ਕਿਉਂਕਿ ਅਸੀਂ ਆਏ ਦਿਨ ਸੁਣਦੇ ਹਾਂ ਪਾਰਲੀਮੈਂਟ ਦੇ ਅੰਦਰ ਤੇ ਪਾਰਲੀਮੈਂਟ ਦੇ ਬਾਹਰ ਕਿ ਪ੍ਰਧਾਨ ਮੰਤਰੀ ਨਰਿੰਦਰ modi ਕਿਸਾਨਾਂ ਦੇ ਬੜੇ ਹਿਤੈਸ਼ੀ ਹੈ। ਪਿਛਲੇ ਦਿਨਾਂ 'ਚ ਵੀ ਉਹਨਾਂ ਨੇ ਖਜ਼ਾਨੇ ਤੋਂ ਕਿਸਾਨਾਂ ਦੀ ਜੇਬ 'ਚ ਕੁਝ ਪੈਸੇ ਪਾਏ, ਜਿਹੜੀ ਕਿਸ਼ਤ ਪਾਉਂਦੇ ਆ, ਬਹੁਤ ਧਿਆਨ ਰੱਖਿਆ ਜਾਂਦਾ, ਚੰਗੀ ਗੱਲ ਹੈ। ਪਰ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਕੇਂਦਰ ਦੀ ਜ਼ਿੰਮੇਵਾਰੀ ਵੀ ਨਾਲ ਹੀ ਬਣਦੀ ਹੈ।
ਇਹਦੇ ਤੇ ਪੋਲੀਟਿਕਸ ਨਹੀਂ ਹੋਣੀ ਚਾਹੀਦੀ। ਸੰਜੀਦਗੀ ਨਾਲ ਬਿਆਨ ਦੇਣਾ ਆਪਣੇ ਆਪ 'ਚ ਮੈਂ ਸਮਝਦਾ ਕਿ ਚੰਗਾ ਇਸ ਮਾਮਲੇ 'ਚ ਸਾਰੂ ਰੁਝਾਨ ਹੈ। ਪਰ ਆਪਾਂ ਜਦੋਂ ਇਹ ਦੇਖਦੇ ਹਾਂ ਕਿ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਸਾਲ ਤੋਂ ਉੱਪਰ ਮੋਰਚਾ ਹੋ ਕੇ ਲੱਗਿਆ ਨੂੰ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਸੌ ਦਿਨ ਤੱਕ ਉਹਨਾਂ ਦਾ ਮਰਨ ਵਰਤ ਪਹੁੰਚਣ ਵਾਲਾ ਹੈ। ਕੇਂਦਰ ਨਾਲ ਗੱਲਬਾਤ ਹੋ ਰਹੀ ਹੈ, ਕੇਂਦਰ ਤਰੀਕ ਬੇ ਤਰੀਕ ਦਿੱਤੀ ਜਾ ਰਿਹਾ। ਖੇਤੀ ਨੀਤੀ ਅਕਸਰ ਕੀ ਹੈ? ਖੇਤੀ ਨੀਤੀ ਕਿਸਾਨਾਂ ਨੂੰ ਬਚਾਉਣ ਲਈ ਹੈ ਨਾ, ਤੇ ਕਿਸਾਨਾਂ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ ਉਹ ਵੀ ਕਿਸਾਨਾਂ ਨੂੰ ਬਚਾਉਣ ਲਈ ਹੈ। ਸੋ ਕੇਂਦਰ ਤੇ ਪੰਜਾਬ ਸਰਕਾਰ ਦੋਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ। ਇੱਕ ਦੂਜੇ ਨੂੰ ਕਟਹਿਰੇ 'ਚ ਖੜਾ ਕਰਕੇ ਨਾ ਤਾਂ ਦੇਸ਼ ਦਾ ਕੁਝ ਬਣਨ ਲੱਗਿਆ ਤੇ ਨਾ ਹੀ ਕਿਸਾਨਾਂ ਦਾ ਕੁਝ ਬਣਨ ਲੱਗਿਆ। ਇਹ ਵੀ ਨਹੀਂ ਹੈ ਕਿ ਪੰਜਾਬ ਵਾਲੇ ਕਹਿਣ ਜੀ ਪੱਲਾ ਝਾੜ ਕੇ ਕੇਂਦਰ ਹੀ ਜ਼ਿੰਮੇਵਾਰ ਹੈ। ਪੰਜਾਬ ਦੇ ਕਿਸਾਨ ਕਹਿੰਦੇ ਕਿ ਕੋਈ ਸਮਝੌਤੇ, ਕੁਝ ਵਾਅਦੇ ਸਾਡੇ ਨਾਲ ਪੰਜਾਬ ਵਾਲਿਆਂ ਨੇ ਕੀਤੇ ਸੀ, ਕਹਿੰਦੇ ਉਹ ਤਾਂ ਲਾਗੂ ਕਰੋ। ਸੋ ਪੰਜਾਬ ਆਪਣੀ ਜ਼ਿੰਮੇਵਾਰੀ ਤੋਂ ਮੁੱਕਰ ਨਹੀਂ ਸਕਦਾ, ਮੁਨਕਰ ਨਹੀਂ ਹੋ ਸਕਦਾ। ਪਰ ਇਹਦਾ ਅਰਥ ਇਹ ਵੀ ਨਹੀਂ ਕਿ ਕੇਂਦਰ ਪੱਲਾ ਝਾੜ ਜੇ। ਜੀ
ਸਿੱਧੂ ਸਾਹਿਬ, ਅੱਗੇ ਕਿਸਾਨਾਂ ਦੀ ਅੱਜ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਐਸਕੇਐਮ ਦੀ ਅੱਜ ਇੱਕ ਅਹਿਮ ਮੀਟਿੰਗ ਰਹੀ ਹੈ, ਪਰ ਇਸ ਮੀਟਿੰਗ ਦੇ ਵਿੱਚ ਦੋ ਅਹਿਮ ਮਤੇ ਨੇ ਜਿਹੜੇ ਉਹ ਪਾਏ ਗਏ ਨੇ, ਜਿਸ ਬਾਬਤ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਕੀਤੀ ਗਈ ਹੈ। ਇਹਨਾਂ ਦੋ ਮਤਿਆਂ ਦੇ ਵਿੱਚ ਪਹਿਲਾ ਮਤਾ ਹੈ ਜਿਹੜਾ ਉਹ ਜਲ ਸੋਧ ਐਕਟ ਨੂੰ ਲੈ ਕੇ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਦੇ ਨਾਲ ਸਿੱਧੇ ਹੱਕ ਨੇ ਜਿਹੜੇ ਉਹ ਬਹੁਤੀਆਂ ਥਾਵਾਂ ਤੇ, ਖਾਸ ਕਰਕੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ ਕੇਂਦਰ ਦੇ ਹੱਥ 'ਚ ਚਲੇ ਜਾਂਦੇ ਨੇ, ਇਸ ਲਈ ਪੰਜਾਬ ਸਰਕਾਰ ਨੂੰ ਇਹਦੇ ਲਈ ਕੰਮ ਕਰਨਾ ਚਾਹੀਦਾ ਹੈ। ਤੇ ਦੂਜੀ ਗੱਲ ਹੈ ਜਿਹੜਾ ਮਤਾ ਪਾਇਆ ਗਿਆ ਉਹ ਸਿੱਖਿਆ ਨੀਤੀ ਨੂੰ ਲੈ ਕੇ, ਕਹਿੰਦੇ ਸਿੱਖਿਆ ਨੀਤੀ ਤੇ ਕੰਮ ਕਰਨ ਦੀ ਲੋੜ ਹੈ, ਪੰਜਾਬੀ ਭਾਸ਼ਾ ਲਈ ਕੰਮ ਕਰਨ ਦੀ ਲੋੜ ਹੈ, ਜਿਸ ਲਈ ਪੰਜਾਬ ਸਰਕਾਰ ਹੰਬਲਾ ਮਾਰੇ, ਪੰਜਾਬੀ ਲਾਗੂ ਕਰ ਦਿੱਤੀ ਗਈ ਹੈ, ਪਰ ਬਹੁਤੇ ਸਕੂਲ ਨੇ ਜਿਹੜੇ ਸਿੱਧੇ ਸੈਂਟਰ ਦੇ ਅੰਡਰ ਨੇ। ਇਹ ਦੋ ਵਿਸ਼ੇ ਅਹਿਮ ਰਹੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਚੰਡੀਗੜ੍ਹ ਧਰਨਾ ਜਿਹੜਾ ਉਹ ਕਲੀਅਰ ਹੈ ਤੇ ਤਿੰਨ ਮਾਰਚ ਨੂੰ ਮੁੱਖ ਮੰਤਰੀ ਦੇ ਨਾਲ ਮੀਟਿੰਗ ਵੀ ਰੱਖੀ ਗਈ ਹੈ ਕਿਸਾਨਾਂ ਦੀ। ਕਿਵੇਂ ਦੇਖਦੇ ਹੋ?
ਬਿਲਕੁਲ ਅਹਿਮ ਮੁੱਦਾ, ਜਦੋਂ ਆਪਾਂ ਕਿਸਾਨਾਂ ਦਾ ਜ਼ਿਕਰ ਕਰ ਰਹੇ ਹਾਂ, ਪਹਿਲਾਂ ਵੀ ਇਸ ਮੁੱਦੇ ਤੇ ਆਪਾਂ ਗੱਲ ਕੀਤੀ ਹੈ। ਸੰਯੁਕਤ ਕਿਸਾਨ ਮੋਰਚਾ ਜਿਹੜਾ ਕੌਮੀ ਪੱਧਰ ਤੇ ਅਗਵਾਈ ਕਰਦਾ ਰਿਹਾ ਕਿਸਾਨ ਅੰਦੋਲਨ ਦੀ, ਉਹਨਾਂ ਦੀ ਅੱਜ ਚੰਡੀਗੜ੍ਹ 'ਚ ਮੀਟਿੰਗ ਸੀ।
ਜੀ।
ਉਹਨਾਂ ਦੋ ਤਿੰਨ ਵੱਡੇ ਫੈਸਲੇ ਲਏ ਹੈ। ਪਹਿਲਾ ਵੱਡਾ ਫੈਸਲਾ ਦੇਖੋ, ਪੰਜ ਮਾਰਚ ਦਾ ਉਹਨਾਂ ਦਾ ਚੰਡੀਗੜ੍ਹ ਧਰਨਾ ਹੈ, ਮਾਰਚ ਕਹਿ ਲਓ, ਧਰਨਾ ਕਹਿ ਲਓ। ਉਹ ਕਹਿੰਦੇ ਸੀ ਪੱਕੇ ਤੌਰ ਤੇ ਚੰਡੀਗੜ੍ਹ ਧਰਨਾ ਲਾਉਣਾ ਰਿਹਾ। ਨਿਰਭਰ ਕਰਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਜਿਹੜੀ ਮੀਟਿੰਗ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹ ਮੀਟਿੰਗ ਕਿੰਨੀ ਕੁ ਸਾਰਥਕ ਹੋਏਗੀ। ਜੇ ਉਹਦੇ ਚੰਗੇ ਨਤੀਜੇ ਆਉਣਗੇ ਤਾਂ ਕੋਈ ਨੀਤੀ ਦੇ ਮੁਤਾਬਕ ਜਿਹੜਾ ਹੈਗਾ ਧਰਨਾ ਕੁਝ ਦਿਨਾਂ ਲਈ ਵੀ ਹੋ ਸਕਦਾ ਹੈ, ਜੇ ਕੋਈ ਸਹਿਮਤੀ ਨਹੀਂ ਬਣੀ ਹੋਊਗੀ ਤਾਂ ਧਰਨਾ ਲੰਬਾ ਵੀ ਹੋ ਸਕਦਾ ਹੈ। ਸੋ ਨਿਰਭਰ ਕਰੇਗਾ ਕਿ ਤਿੰਨ ਮਾਰਚ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਹੈ, ਉਹਨਾਂ ਦੀ ਗੱਲਬਾਤ ਦਾ ਸਿੱਟਾ ਕੀ ਸਾਹਮਣੇ ਆਉਂਦਾ ਹੈ। ਪਰ ਜਦੋਂ ਧਰਨਾ ਤੈਅ ਕੀਤਾ ਗਿਆ ਤਾਂ ਉਹਨਾਂ ਦਿਨਾਂ 'ਚ ਇਹਨਾਂ ਨੇ ਇਸ ਕਰਕੇ ਵੀ ਰੱਖਿਆ ਸੀ ਕਿ ਜਿਹੜੇ ਕੇਂਦਰ ਵੱਲੋਂ ਤਿੰਨ ਖੇਤੀ ਕਾਨੂੰਨ ਜਿਹੜਾ ਨਵੀਂ ਸੋਧੀ ਮੰਡੀਕਰਨ ਦੀ ਨੀਤੀ ਲਿਆਂਦੀ ਗਈ ਹੈ, ਖਰੜਾ ਲਿਆਂਦਾ ਗਿਆ, ਉਹਨੂੰ ਰੱਦ ਕਰਨ ਦੀ ਗੱਲ ਸੀ। ਹੁਣ ਕੁਝ ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਨਿਕਲ ਕੇ ਗਿਆ, ਉਹ ਸੈਸ਼ਨ 'ਚ ਜਿਹੜਾ ਮੰਡੀਕਰਨ ਦੀ ਨਵੀਂ ਜਿਹੜੀ ਕੇਂਦਰ ਦੀ ਨੀਤੀ ਹੈ, ਖਰੜਾ ਹੈ, ਉਹਨੂੰ ਪੰਜਾਬ ਵਿਧਾਨ ਸਭਾ ਨੇ ਮੁਕੰਮਲ ਤੌਰ ਤੇ ਰੱਦ ਕਰ ਦਿੱਤਾ ਹੈ। ਸੋ ਸੰਯੁਕਤ ਕਿਸਾਨ ਮੋਰਚੇ ਦੀ ਇਹ ਤਾਂ ਇੱਕ ਜਿੱਤ ਆਪਾਂ ਕਹਿ ਸਕਦੇ, ਚੰਗੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਦੀ ਗੱਲ ਮੰਨੀ ਹੈ ਔਰ ਕੇਂਦਰ ਦਾ ਖਰੜਾ ਰੱਦ ਕਰ ਦਿੱਤਾ। ਰਹੀ ਗੱਲ ਜਲ ਬੋਰਡ ਦੀ, ਬਿਲਕੁਲ ਸਹੀ ਗੱਲ ਹੈ, ਕੇਂਦਰ ਦਾ ਸੁਭਾਅ ਹੈ ਲਗਾਤਾਰ ਜਿਹੜਾ ਹੈਗਾ ਉਹ ਜਿਹੜੇ ਪੰਜਾਬ ਦੇ ਅਧਿਕਾਰ ਆਪਣੇ ਹੱਥਾਂ 'ਚ ਲੈ ਰਿਹਾ। ਆਪਾਂ ਪਿੱਛੇ ਵੀ ਇੱਕ ਦਿਨ ਗੱਲ ਕੀਤੀ ਸੀ, ਇਹਦੇ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਅਧਿਕਾਰੀ ਲਾਉਣ ਦਾ ਸਵਾਲ ਹੈ ਤਾਂ ਪੰਜਾਬ ਦੀ ਸੁਣਵਾਈ ਕੋਈ ਨਹੀਂ। ਪੰਜਾਬ ਸਰਕਾਰ ਨੇ ਪੱਤਰ ਵੀ ਲਿਖਿਆ, ਮੁੱਖ ਮੰਤਰੀ ਨੇ ਪੱਤਰ ਵੀ ਲਿਖਿਆ ਕਿ ਉੱਥੇ ਸਾਡੇ ਅਧਿਕਾਰੀ ਦਾ ਫਰਜ਼ ਬਣਦਾ ਹੈ। ਚੁੱਕ ਕੇ ਉਹਨਾਂ ਨੇ ਜਿਹੜਾ ਬਾਰਾਂ ਸਾਲ ਤੋਂ ਬੈਠਾ ਹਰਿਆਣੇ ਦਾ ਅਧਿਕਾਰੀ, ਉਸ ਨੂੰ ਇੱਕ ਸਾਲ ਦੀ ਹੋਰ ਐਕਸਟੈਂਸ਼ਨ ਦੇਤੀ। ਸੋ ਕਿਸਾਨਾਂ ਨੇ ਆਵਾਜ਼ ਉਠਾਈ ਹੈ, ਕਿਉਂਕਿ ਸਿੱਧੇ ਤੌਰ ਤੇ ਜਦੋਂ ਪਾਣੀ ਦੀ ਗੱਲ ਹੁੰਦੀ ਹੈ ਤਾਂ ਕਿਸਾਨਾਂ ਦੀ ਜ਼ਿੰਦਗੀ ਨਾਲ ਜੁੜੀ ਵੀ ਗੱਲ ਹੈ। ਸੋ ਕਿਸਾਨਾਂ ਨੇ ਇਸ ਮੁੱਦੇ ਤੇ ਮਾਮਲਾ ਉਠਾਉਣਾ ਹੀ ਉਠਾਉਣਾ। ਸਿੱਖਿਆ ਨੀਤੀ ਦੀ ਗੱਲ ਕਰਦੇ ਹਾਂ, ਚੰਗਾ ਮੁੱਦਾ ਹੈ। ਇਸੇ ਤਰ੍ਹਾਂ ਪੰਜਾਬੀ ਭਾਸ਼ਾ ਦੀ, ਪੰਜਾਬੀ ਜ਼ੁਬਾਨ ਦੀ ਗੱਲ ਕਰਦੇ ਹਾਂ। ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ ਕਿ ਕੇਂਦਰ ਦੀ ਜਿਹੜੀ ਸਿੱਖਿਆ ਨੀਤੀ ਹੈ, ਉਹਦੇ ਮੁਤਾਬਕ ਇਹ ਵੀ ਆ ਗਿਆ ਸੀ ਕਿ ਪੰਜਾਬੀ ਨੂੰ ਇਗਨੋਰ ਕੀਤਾ ਜਾ ਰਿਹਾ ਹੈ। ਖੈਰ ਚੰਗੀ ਗੱਲ ਹੈ, ਬਾਅਦ ਸਪਸ਼ਟੀਕਰਨ ਆ ਗਿਆ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਇਹਦੇ ਬਾਵਜੂਦ ਵੀ ਖੇਤਰੀ ਭਾਸ਼ਾਵਾਂ ਨੂੰ ਪ੍ਰਫੁੱਲਤ ਕਰਨ ਲਈ ਅਜੇ ਵੀ ਬਹੁਤ ਕੁਝ ਕਰਨ ਦੀ ਲੋੜ ਹੈ। ਕੇਵਲ ਕੋਈ ਮਤਾ ਜਾਂ ਫੈਸਲਾ ਰੱਦ ਕਰਾਉਣਾ ਜਾਂ ਲਾਗੂ ਕਰਾਉਣਾ ਨਹੀਂ। ਆਪਾਂ ਚੰਡੀਗੜ੍ਹ ਦੀ ਵੀ ਗੱਲ ਕਰ ਲਈਏ, ਪੰਜਾਬ ਦੀ ਰਾਜਧਾਨੀ ਹੈ। ਲਗਾਤਾਰ ਲੰਬੇ ਸਮੇਂ ਤੋਂ ਮੈਂ ਦੇਖਿਆ ਵਿਧਾਨ ਸਭਾ 'ਚ ਮਤੇ ਵੀ ਪਾਸ ਹੁੰਦੇ ਰਹੇ, ਤਾਂ ਚੰਡੀਗੜ੍ਹ ਸ਼ਹਿਰ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਇਹਦਾ ਸਵਾਲ ਉੱਠਦਾ ਕਿ ਚੰਡੀਗੜ੍ਹ ਦੀ ਜਿਹੜਾ ਕੋਈ ਜ਼ਮੀਨ ਦਾ ਟੁਕੜਾ ਹਰਿਆਣਾ ਨੂੰ ਦੇ ਦਿੱਤਾ ਗਿਆ ਵਿਧਾਨ ਸਭਾ ਬਣਾਉਣ ਦੇ ਲਈ, ਪਰ ਇਹ ਕਦੇ ਨਹੀਂ ਇਸ ਗੱਲ ਤੇ ਰੌਲਾ ਰੱਪਾ ਪਿਆ ਕਿ ਪੰਜਾਬੀ ਜ਼ੁਬਾਨ ਪੰਜਾਬ ਦੇ ਪਿੰਡ ਉਜਾੜ ਕੇ ਜਿਹੜਾ ਹੈਗਾ ਚੰਡੀਗੜ੍ਹ ਵਸਾਇਆ ਗਿਆ, ਤਾਂ ਜ਼ੁਬਾਨ ਪੰਜਾਬੀ ਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ। ਸੋ ਵੱਡੇ ਮਾਮਲੇ ਆ, ਕਿਸਾਨ ਇਹਨਾਂ ਮੁੱਦਿਆਂ ਦੇ ਉੱਤੇ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਅੰਦੋਲਨ ਛੇੜਦੇ ਆ, ਪਰ ਜੇ ਆਵਾਜ਼ ਉਠਾਉਣਗੇ ਤਾਂ ਲਾਜ਼ਮੀ ਹੈ ਕੇਂਦਰ ਹੈ ਚਾਹੇ ਪੰਜਾਬ ਸਰਕਾਰ, ਉਹਨਾਂ ਨੂੰ ਸੁਣਨੀ ਪਏਗੀ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ congress ਦੀ। congress ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ 'ਚ ਪੂਰੀ ਤਰ੍ਹਾਂ ਨਾਲ ਹੁਣੇ ਤੋਂ ਲੱਗ ਚੁੱਕੀ ਹੈ। ਪੂਰੀ ਤਰ੍ਹਾਂ ਨਾਲ ਉਹਨਾਂ ਨੇ ਆਪਣਾ ਜਿਹੜਾ ਮੁਹਿੰਮ ਹੈ ਵਿੱਢ ਦਿੱਤੀ ਹੈ। ਇਸ ਦੇ ਲਈ ਜਿਹੜੇ ਨਵੇਂ ਇੰਚਾਰਜ ਨਿਯੁਕਤ ਕੀਤੇ ਗਏ ਬਘੇਲ, ਉਹ ਵੀ ਪਹੁੰਚੇ ਹੋਏ ਨੇ। ਕੱਲ ਅੰਮ੍ਰਿਤਸਰ ਦੇ ਵਿੱਚ ਸੀ, ਅੱਜ ਚੰਡੀਗੜ੍ਹ ਪਹੁੰਚੇ। ਉਹਨਾਂ ਨੇ ਸਾਰੀ congress ਦੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੀ, ਉਹਦੇ ਨਾਲ ਮੁਲਾਕਾਤ ਕੀਤੀ ਹੈ, ਵਿਚਾਰ ਵਟਾਂਦਰੇ ਹੋਏ ਹੈ ਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਵੀ ਨੇ ਕਿ congress ਦੇ ਬਹੁਤੇ ਲੀਡਰ ਅੱਡੋ ਪਾਰਟ ਹੋ ਕੇ ਚੱਲ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਬਘੇਲ ਹੁਣੀ ਪਹੁੰਚੇ ਨੇ ਤਾਂ ਉਹਨਾਂ ਦੀ ਇਹ ਜਿਹੜੀ ਕਾਰਵਾਈ ਹੈ ਜਾਂ ਉਹਨਾਂ ਦੀਆਂ ਮੀਟਿੰਗਾਂ ਨੇ, ਉਹ ਕੁਝ ਰੰਗ ਲਿਆਉਣਗੀਆਂ?
ਦੇਖੋ, ਅਹਿਮ ਸਵਾਲ ਹੈ ਤੁਹਾਡਾ। ਆਪਾਂ congress ਬਾਰੇ ਜਾਣਦੇ ਹਾਂ, ਸਾਡੇ ਦਰਸ਼ਕ ਵੀ ਜਾਣਦੇ ਆ ਕਿ congress ਨੂੰ ਇਕਜੁੱਟ ਰੱਖਣਾ ਬਹੁਤ ਔਖਾ ਕੰਮ ਹੈ।
ਖਾਸ ਤੌਰ ਤੇ ਪੰਜਾਬ congress ਦੀ ਗੱਲ ਕਰਦੇ ਹਾਂ, ਆਪਣੇ ਤੌਰ ਤੇ ਪ੍ਰਧਾਨਗੀ ਦਾ ਮਾਮਲਾ ਉੱਠਿਆ ਨੀਗਾ ਤਾਂ ਮੀਡੀਆ 'ਚ ਹਾਲਾਂਕਿ ਹੁਣ ਤਾਂ ਕੋਈ ਗੱਲ ਦਬੀ ਵੀ ਹੈ, ਜਿੱਦਾਂ ਪਿਛਲੇ ਦਿਨਾਂ 'ਚ ਬਾਰਿਸ਼ ਹੋਣ ਦੇ ਨਾਲ ਗਰਦਾ ਜਾਂ ਦਬ ਗਿਆ ਨਾ, ਇਸ ਤਰ੍ਹਾਂ ਹੀ ਬਘੇਲ ਦੇ ਇੱਥੇ ਆਉਣ ਦੇ ਨਾਲ, ਕਿਉਂਕਿ ਸਿਆਣੇ ਆਗੂ ਆ congress ਦੇ, ਸੁਲਝੇ ਹੋਏ ਆਗੂ ਆ, ਕੇਂਦਰ ਵੱਲੋਂ ਉਹਨਾਂ ਨੂੰ ਪੰਜਾਬ 'ਚ ਜ਼ਿੰਮੇਵਾਰੀ ਸੌਂਪੀ ਗਈ ਹੈ।
ਜੀ ਜੀ
ਸੋ ਇਸ ਦੇ ਚੱਲਦਿਆਂ ਜਿਹੜਾ ਹੈਗਾ ਕੋਈ ਰੌਲਾ ਰੱਪਾ ਦਬਿਆ ਤਾਂ ਜ਼ਰੂਰ ਆ, ਪਰ ਪਿਛਲੇ ਦਿਨਾਂ 'ਚ ਇਹ ਗੱਲ ਉੱਭਰ ਕੇ ਸਾਹਮਣੇ ਆ ਰਹੀ ਸੀ, ਵਾਰ-ਵਾਰ ਮੀਡੀਆ 'ਚ ਵੀ ਆ ਰਿਹਾ ਸੀ ਕਿ ਪੰਜਾਬ congress ਦਾ ਹੁਣ ਨਵਾਂ ਪ੍ਰਧਾਨ ਬਣਨ ਜਾ ਰਿਹਾ ਹੈ। ਕਿਤੇ ਚਰਨਜੀਤ ਸਿੰਘ ਚੰਨੀ ਹੋਣੀ ਦਿੱਲੀ 'ਚ ਮਿਲਣ ਚਲੇ ਗਏ ਬਘੇਲ ਨੂੰ, ਉਹਨਾਂ ਨੇ ਜਿਹੜਾ ਬੁੱਕੇ ਦਿੱਤਾ, ਉਹਦੀ ਤਸਵੀਰ ਲਾ ਕੇ ਮੀਡੀਆ 'ਚ ਆਈ, ਲਓ ਜੀ ਚੰਨੀ ਵੀ ਹੁਣ ਲੱਗਦਾ ਕਿ ਅਗਲੇ ਦਿਨਾਂ 'ਚ congress ਦਾ ਪ੍ਰਧਾਨ ਬਣ ਸਕਦਾ।
ਹੂੰ
partapbajwa ਬਾਰੇ, ਹੋਰ ਕਈਆਂ ਬਾਰੇ। ਪਰ ਆ ਕੇ ਹੁਣ congress ਦੇ ਨੇਤਾ ਨੇ ਗੱਲ ਸਪਸ਼ਟ ਕਰ ਦਿੱਤੀ ਹੈ ਕਿ congress ਦੇ ਜਿਹੜੇ ਮੌਜੂਦਾ ਪ੍ਰਧਾਨ ਹੈ ਉਹੀ ਰਹਿਣਗੇ, ਕੋਈ ਤਬਦੀਲੀ ਨਹੀਂ ਹੋਏਗੀ।
ਜੀ
ਇਸ ਕਰਕੇ ਘੱਟੋ ਘੱਟ ਇਹ ਤਾਂ ਗੱਲ ਜਿਹੜੇ ਮੌਜੂਦਾ congress ਦਾ ਪ੍ਰਧਾਨ ਹੈ, ਯੁਵਾ ਆਗੂ ਹੈ, ਪਾਰਲੀਮੈਂਟ ਦਾ ਮੈਂਬਰ ਹੈ, ਉਹਨੂੰ ਤਾਂ ਸੁੱਖ ਦਾ ਸਾਹ ਆਇਆ ਹੋਵੇਗਾ ਕਿ congress ਦੇ ਵਿੱਚ ਕੋਈ ਤਬਦੀਲੀ ਨਹੀਂ ਹੈ। ਸੋ ਇਸ ਦੇ ਨਾਲ congress ਦੀ ਇਕਮੁੱਠਤਾ ਦੀ ਸਵਾਲ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਆਉਣ ਵਾਲੇ ਦਿਨਾਂ ਦੇਖਿਆ ਜਾਏਗਾ, ਕਿਉਂਕਿ ਸਤਾਈ ਦੀਆਂ ਇਲੈਕਸ਼ਨ ਸਾਹਮਣੇ ਹੈ। congress ਇਹ ਭਲੀ ਭਾਂਤ ਜਾਣਦੀ ਹੈ ਕਿ ਇਸ ਵੇਲੇ ਜਿਹੜੀ ਸਥਿਤੀ ਬਣੀ ਵੀ ਹੈ, ਆਪ ਦੇ ਉੱਤੇ ਲਗਾਤਾਰ ਉਹਨਾਂ ਦਾ ਅਟੈਕ ਹੋ ਰਿਹਾ, ਆਪ ਨਾਲ ਜਿਹੜੀ ਸਾਂਝ ਦੀਆਂ ਗੱਲਾਂ ਸੀ ਉਹ ਵੀ ਖਤਮ ਹੋ ਗਈਆਂ।
ਜੀ
akalidal ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ, ਆਪ ਵੀ ਕਾਫੀ ਉਲਝਿਆ ਹੋਇਆ, ਹੋਰ ਕੋਈ ਪੋਲੀਟੀਕਲ ਪਾਰਟੀ ਭਾਜਪਾ ਦੀ ਅਜੇ ਪੰਜਾਬ ਵਾਲੇ ਇੰਨੀ ਗੱਲ ਸੁਣਨ ਲਈ ਤਿਆਰ ਨਹੀਂ।
ਹੂੰ ਜੀ
ਸੋ congress ਨੂੰ ਉਮੀਦਾਂ ਤਾਂ ਬੜੀਆਂ, ਪਰ congress ਇੱਕ ਮੁੱਠ ਹੋ ਕੇ ਇੱਕ ਥਾਂ ਤੇ ਇੱਕ ਪਲੇਟਫਾਰਮ ਤੇ ਖੜੀ ਹੋਏਗੀ ਤਾਂ ਉਮੀਦ ਕੀਤੀ ਜਾ ਸਕਦੀ ਹੈ। ਸੋ ਸਾਰੇ ਕਾਜ ਦੇ ਚੱਲਦਿਆਂ ਦੇਖਿਆ ਹੋਵੇਗਾ ਕਿ ਜਿਹੜਾ ਨਵਾਂ ਇੰਚਾਰਜ ਬਣਿਆ ਉਹ congress ਨੂੰ ਕਿਸ ਕਦਰ ਏਕਤਾ ਦੇ ਨਾਲ ਅੱਗੇ ਵਧਾਏਗਾ, ਉਸ ਦੇ ਮੁਤਾਬਕ ਹੀ ਦੇਖਿਆ ਜਾਏਗਾ ਕਿ ਸਤਾਈ ਤੱਕ ਪਹੁੰਚਦਿਆਂ ਪਹੁੰਚਦਿਆਂ ਸਥਿਤੀ ਕਿਹੋ ਜਿਹੀ ਬਣੇਗੀ। ਜੀ
ਜੀ ਸਿੱਧੂ ਸਾਹਿਬ, ਅਗਲਾ ਸਵਾਲ ਵੀ ਬਹੁਤ ਅਹਿਮ ਹੈ, ਪੰਜਾਬ ਦੇ ਨਾਲ ਜੁੜਿਆ ਹੋਇਆ। ਗੱਲ ਕਰਾਂਗੇ ਨਸ਼ੇ ਦੀ। ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਕਾਫੀ ਸਖਤ ਨਜ਼ਰ ਆ ਰਹੀ ਹੈ ਪਿਛਲੇ ਦਿਨਾਂ ਤੋਂ। ਸੋ ਇੱਕ ਹਾਈ ਪਾਵਰ ਕਮੇਟੀ ਹੈ ਜਿਹੜੀ ਉਹ ਵੀ ਬਣਾਈ ਗਈ ਸੀ, ਜਿਸ ਦੀ ਮੀਟਿੰਗ ਅੱਜ ਹੋਈ ਹੈ, ਜਿਸ ਜੋ ਕਿ ਮੰਤਰੀ ਅਮਨ ਅਰੋੜਾ ਹੁਣਾਂ ਦੇ ਵੱਲੋਂ, ਪ੍ਰਧਾਨ ਨੇ ਜੋ ਉਹਨਾਂ ਦੇ ਵੱਲੋਂ ਲਈ ਗਈ ਹੈ। ਕਾਫੀ ਵਿਚਾਰ ਵਟਾਂਦਰਾ ਇਸ 'ਚ ਹੋਈਆਂ। ਕਹਿੰਦੇ ਇਹ ਕਮੇਟੀ ਹੈ ਜਿਹੜੀ ਇਹ ਪੰਜਾਬ ਭਰ ਦਾ ਦੌਰਾ ਵੀ ਕਰੇਗੀ ਅਲੱਗ-ਅਲੱਗ ਜ਼ਿਲ੍ਹਿਆਂ ਦਾ।
ਜੀ
ਸੋ ਅਜਿਹੇ ਦੇ ਵਿੱਚ ਅੱਜ ਆਪਰੇਸ਼ਨ ਕਾਸੋ ਚਲਾਇਆ ਗਿਆ ਪੂਰੇ ਪੰਜਾਬ ਭਰ ਦੇ ਵਿੱਚ, ਵੱਡੇ ਪੱਧਰ ਤੇ ਤਲਾਸ਼ੀਆਂ ਹੋਈਆਂ, ਘਰ ਫਰੋਲੇ ਗਏ, ਕਈਆਂ ਦੇ ਬੁਲਡੋਜ਼ਰਾਂ ਨਾਲ ਢਾਏ ਵੀ ਗਏ। ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ?
ਦੇਖੋ, ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ ਨਸ਼ਿਆਂ ਦੇ ਖਿਲਾਫ ਲੜਾਈ ਦਾ, ਜੰਗ ਦਾ, ਆਪਣੇ ਆਪ 'ਚ ਬਹੁਤ ਅਹਿਮ ਫੈਸਲਾ ਹੈ। ਮੈਂ ਕਹਾਂਗਾ ਇੱਕ ਵਾਰ ਤਾਂ ਇੱਦਾਂ ਲੱਗ ਰਿਹਾ ਕਿ ਪੰਜਾਬ ਨਸ਼ਿਆਂ ਦੇ ਖਿਲਾਫ ਵੱਡੀ ਪੱਧਰ ਤੇ ਮੁਹਿੰਮ ਕਹਿ ਲਈਏ ਜੰਗ ਜਿਹੜੀ ਸ਼ੁਰੂ ਹੋ ਗਈ ਹੈ। ਪਿਛਲੀਆਂ ਸਰਕਾਰਾਂ ਵੀ ਹਾਲਾਂਕਿ ਨਸ਼ਿਆਂ ਦੀ ਗੱਲ ਕਰਦੀਆਂ ਰਹੀਆਂ, ਪਰ ਇਸ ਸੰਜੀਦਗੀ ਨਾਲ ਕਿਸੇ ਨੇ ਫੈਸਲੇ ਨਹੀਂ ਸੀ ਲਏ।
ਜੀ
ਹੁਣ ਮੌਜੂਦਾ ਸਰਕਾਰ ਹੈ, ਇੱਕ ਤਾਂ ਇਹਨਾਂ ਨੇ ਮੰਤਰੀ ਮੰਡਲ ਦੇ ਪੱਧਰ ਦੀ ਪੰਜ ਮੈਂਬਰੀ ਕਮੇਟੀ ਬਣਾਈ ਹੈ, ਔਰ ਪੰਜ ਮੈਂਬਰੀ ਕਮੇਟੀ ਨੇ ਅੱਜ ਦਾ ਆਪਾਂ ਗੱਲ ਕੀਤੀ ਆ, ਬਾਅਦ 'ਚ ਮੀਡੀਆ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਵੱਖ-ਵੱਖ ਤੌਰ ਤੇ ਸਾਰੇ ਜਿਹੜੇ ਪੰਜ ਮੈਂਬਰਾਂ ਨੂੰ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਵੀ ਸੌਂਪੀ ਹੈ ਕਿ ਕੌਣ ਮੈਂਬਰ ਕਿਸ ਜ਼ਿਲ੍ਹੇ 'ਚ ਜਾਏਗਾ, ਕੌਣ ਮੈਂਬਰ ਕਿਸ ਜ਼ਿਲ੍ਹੇ 'ਚ ਜਾਏਗਾ।
ਜੀ
ਉਹ ਜ਼ਿੰਮੇਵਾਰੀ ਦੇ ਚੱਲਦਿਆਂ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਉਹ ਅਧਿਕਾਰੀਆਂ ਨਾਲ ਮੀਟਿੰਗਾਂ ਕਰ ਰਹੇ। ਪਰ ਇੱਕ ਗੱਲ ਅਮਨ ਅਰੋੜਾ ਨੇ, ਜਿਹੜੇ ਆਪਦੇ ਪ੍ਰਧਾਨ ਵੀ ਹੈ ਕਮੇਟੀ ਦੇ, ਸੀਨੀਅਰ ਆਗੂ ਵੀ ਹੈ, ਉਹਨਾਂ ਦੀ ਗੱਲ ਬੜੀ ਅਹਿਮ ਹੈ। ਉਹ ਕਹਿੰਦੇ ਦੇਖੋ, ਅਸੀਂ ਅਧਿਕਾਰੀਆਂ ਨਾਲ ਮੀਟਿੰਗਾਂ ਕਰ ਰਹੇ ਹਾਂ, ਸਰਕਾਰ ਦੇ ਪੱਧਰ ਤੇ ਆਪਣੇ ਤੌਰ ਤੇ ਵੀ ਗੱਲਬਾਤ ਕਰ ਰਹੇ ਹਾਂ, ਪਰ ਤਦ ਤੱਕ ਲੜਾਈ ਨਹੀਂ ਜਿੱਤੀ ਜਾ ਸਕਦੀ ਜਦ ਤੱਕ ਪੰਜਾਬੀ ਲੋਕ ਸਹਿਯੋਗ ਨਹੀਂ ਦੇਣਗੇ। ਸੋ ਲੋਕਾਂ ਦੇ ਸਹਿਯੋਗ ਦਾ ਵੱਡਾ ਮਾਮਲਾ, ਜੇ ਲੋਕ ਸਹਿਯੋਗ ਦੇਣਗੇ ਤਾਂ ਗੱਲ ਅੱਗੇ ਵੱਧ ਸਕਦੀ ਹੈ। ਇਹਦੇ ਨਾਲ ਦੂਜੇ ਪਾਸੇ ਦੋ ਤਰ੍ਹਾਂ ਦੀ ਲੜਾਈ ਹੈ, ਇੱਕ ਪਾਸੇ ਤਾਂ ਨਸ਼ਿਆਂ ਦੇ ਖਿਲਾਫ ਲੜਾਈ, ਦੂਜੇ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਦੇਖੋ ਆਪ ਵਾਲੇ ਪੋਲੀਟੀਕਲ ਪਾਰਟੀ ਹੈ, ਉਹ ਇਹ ਮੌਕਾ ਵੀ ਹੱਥੋਂ ਨਹੀਂ ਜਾਣ ਦਿੰਦੇ, ਪਿਛਲੀਆਂ ਸਰਕਾਰਾਂ ਤੇ ਵੀ ਟਿਕਾ ਕੇ ਰਗੜਾ ਲਾਉਂਦੇ ਆ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੋਵੇ, ਚਾਹੇ ਜਿਹੜੀ congress ਦੀ ਸਰਕਾਰ ਰਹੀ ਹੋਵੇ। ਕਹਿੰਦੇ ਨਸ਼ਿਆਂ ਦਾ ਬੇੜਾ ਗਰਕ ਪੰਜਾਬ ਨਾਲ ਹੋਇਆ ਤਾਂ ਉਹਦੀ ਵਜ੍ਹਾ ਹੀ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਆ। ਕਹਿੰਦੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ, ਉਹਨਾਂ ਦੇ ਸਮੇਂ ਦਾ ਬੇਤਹਾਸ਼ਾ ਨਸ਼ਾ ਆਇਆ। ਫਿਰ ਕੈਪਟਨ ਅਮਰਿੰਦਰ ਦੀ ਗੱਲ ਕਰਦੇ ਆ। ਹੁਣ ਪੋਲੀਟੀਕਲ ਪਾਰਟੀਆਂ ਦੇ ਕਈ ਆਗੂ ਜਿੱਦਾਂ ਕੈਪਟਨ ਅਮਰਿੰਦਰ ਦੀ ਗੱਲ ਕਰਦੇ ਆ, ਉਹ ਛਾਲ ਮਾਰ ਕੇ ਭਾਜਪਾ ਚਲੇ ਗਏ। ਭਾਜਪਾ ਜਾਣ ਨਾਲ ਕੈਪਟਨ ਅਮਰਿੰਦਰ ਵੀ ਨਸ਼ਿਆਂ ਤੋਂ ਮੁਕਤ ਹੋ ਗਏ ਤੇ ਭਾਜਪਾ ਤਾਂ ਪਹਿਲਾਂ ਹੀ ਮੁਕਤ ਹੈ, ਉਹ ਸਾਰਾ ਦੋਸ਼ congress ਤੇ ਲੱਗਦਾ ਹੈ। ਸੋ congress ਵਾਲੇ ਆਪਣੇ ਤੌਰ ਤੇ ਜਿਹੜਾ ਹੈਗਾ ਇੱਦਾਂ ਦੀਆਂ ਗੱਲਾਂ ਨੂੰ ਫਿਰ ਜਵਾਬ ਵੀ ਦਿੰਦੇ ਆ। ਪੰਜਾਬ 'ਚ ਵਿਰੋਧੀ ਧਿਰ ਦੇ ਆਗੂ ਆ partapbajwa, ਮੈਂ ਉਹਨਾਂ ਨੂੰ ਸੁਣ ਰਿਹਾ ਸੀ, ਉਹਨਾਂ ਨੂੰ ਹੋਰ ਤਾਂ ਕੋਈ ਗੱਲ ਨਹੀਂ ਕੀਤੀ। ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਆ ਗਏ, ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਨਸ਼ਾ ਛੱਡੇ, ਫਿਰ ਬਾਕੀ ਪੰਜਾਬ ਦੀ ਗੱਲ ਹੋਏਗੀ। ਮੈਂ ਸਮਝਦਾ ਕਿ ਪ੍ਰਤਾਪ ਸਿੰਘ ਬਾਜਵਾ ਬੜੇ ਜ਼ਿੰਮੇਵਾਰ ਆਗੂ ਆ, ਸੰਜੀਦਾ ਆਗੂ ਆ, ਮੈਂ ਲੰਬੇ ਸਮੇਂ ਤੋਂ ਜਾਣਦਾ, ਬੜੀ ਕੰਟਰੀਬਿਊਸ਼ਨ ਹੈ, ਪਾਰਲੀਮੈਂਟ ਮੈਂਬਰ ਰਹੇ ਹੈ, ਵਿਧਾਨ ਸਭਾ 'ਚ ਰਹੇ ਹੈ, ਕੈਬਨਿਟ ਮੰਤਰੀ ਰਹੇ ਹੈ। ਖਾਸ ਤੌਰ ਤੇ ਜਿਹੜਾ ਨਸ਼ਿਆਂ ਦਾ ਮੁੱਦਾ ਹੈ, ਇਸ ਮੁੱਦੇ ਤੇ ਸਾਡੀਆਂ ਪੋਲੀਟੀਕਲ ਪਾਰਟੀਆਂ ਨੂੰ ਇੱਦਾਂ ਦੀ ਨੌਟੰਕੀ ਨਹੀਂ ਕਰਨੀ ਚਾਹੀਦੀ ਕਿ ਜੇ ਨਸ਼ਿਆਂ ਖਿਲਾਫ ਆਪਾਂ ਮੁੱਖ ਮੰਤਰੀ ਨੂੰ ਕਹਿ ਦਈਏ ਕਿ ਪਹਿਲਾਂ ਤੂੰ ਨਸ਼ਾ ਛੱਡ, ਫੇਰ ਮੁਹਿੰਮ ਜਿਹੜੀ ਅੱਗੇ ਚੱਲੇਗੀ।
ਜੀ ਜੀ
ਸੋ ਇਹ ਇੱਕ ਜੇ ਤੁਸੀਂ ਹਰ ਗੱਲ 'ਚ ਆਪਾਂ ਰਾਜਸੀ ਰੋਟੀਆਂ ਸੇਕਾਂਗੇ ਤਾਂ ਪੰਜਾਬ ਦਾ ਬੇੜਾ ਗਰਕ ਹੋਏਗਾ।
ਜੀ ਜੀ
ਬਹੁਤ ਸਾਰੇ ਮੁੱਦੇ ਜਿਨ੍ਹਾਂ ਬਾਰੇ ਆਪ ਬਾਰੇ ਵੀ ਗੱਲ ਕੀਤੀ ਜਾ ਸਕਦੀ ਹੈ ਕਿ ਤਿੰਨ ਸਾਲ ਚੁੱਪ ਰਹੇ, ਤਿੰਨ ਸਾਲਾਂ ਤੱਕ ਇਹਨਾਂ ਨੇ ਕਿਉਂ ਨਹੀਂ ਮੁਹਿੰਮ ਚਲਾਈ, ਹੁਣ ਕਿਉਂ ਚਲਾਈ ਹੈ, ਪੁੱਛਿਆ ਜਾਣਾ ਵਾਜਬ ਹੈ ਪੋਲੀਟੀਕਲ ਪਾਰਟੀਆਂ ਦਾ। ਪਰ ਇਹ ਕਹਿਣਾ ਕਿ ਮੁਹਿੰਮ ਚਲਾਈ, ਪਹਿਲਾਂ ਮੁੱਖ ਮੰਤਰੀ ਦਾ ਨਾਂ ਲੈ ਕੇ ਗੱਲ ਕੀਤੀ ਜਾਵੇ, ਘੱਟੋ ਘੱਟ ਇੱਦਾਂ ਦੀ ਰਾਜਸੀ ਨੌਟੰਕੀ ਜਿਹੜੀ ਹੈਗੀ ਹੈ, ਜਿਹੜਾ ਸੰਜੀਦਾ ਮਾਹੌਲ ਹੈ ਉਹਦੇ 'ਚ ਗੈਰ ਸੰਜੀਦਗੀ ਦਾ ਮਾਹੌਲ ਬਣਾਉਂਦੀ ਹੈ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।